Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਗੁਰੂ ਅਮਰਦਾਸ ਜੀ ਦੇ ਦਰ ਤੋਂ ਮੰਜੀਦਾਰ ਮੰਜੀਆਂ ਦੀ ਬਖਸ਼ਿਸ਼ ਲੈ ਕੇ ਕਿਵੇਂ gurmat ਦਾ ਪ੍ਰਚਾਰ ਕਰ ਰਹੇ ਸਨ, ਇਸ ਗੱਲ ਦੀ ਵਿਚਾਰ ਆਪਾਂ ਪਿਛਲੇ ਦਿਨਾਂ ਤੋਂ ਕਰਦੇ ਆ ਰਹੇ ਹਾਂ। ਅੱਜ ਦੇ ਮੰਜੀਦਾਰ ਭਾਈ ਪਾਰੋ ਜੀ ਦੀ ਵਿਚਾਰ ਆਪਾਂ ਸਾਂਝੀ ਕਰਨੀ ਹੈ। ਭਾਈ ਪਾਰੋ ਜੀ ਬਿਆਸਾ ਦਰਿਆ ਤੋਂ ਪਾਰ ਇੱਕ ਨਗਰ ਦਾ ਨਾਂ ਹੈ ਡੱਲਾ। ਡੱਲਾ ਨਗਰ ਬੜਾ ਸੁਭਾਗਾ ਹੈ। ਇਹਦੇ ਵਿੱਚੋਂ ਬਹੁਤਾਤ ਗੁਰੂ ਕੇ ਸਿੱਖ ਬੜੀ ਕਰਨੀ ਵਾਲੇ ਹੋਏ ਨੇ। ਬਾਕੀ ਗੱਲ ਆਪਾਂ ਨਾਲ ਦੀ ਨਾਲ ਸਾਂਝੀ ਕਰਾਂਗੇ। ਭਾਈ ਪਾਰੋ ਦੇ ਕੰਨਾਂ ਵਿੱਚ ਕਿਸੇ ਤਰ੍ਹਾਂ ਸਤਿਗੁਰੂ ਦਾ ਅੰਮ੍ਰਿਤ ਬੋਲ ਪਿਆ। ਉਸ ਬੋਲ ਨੇ ਅੱਗਿਓਂ ਸਫ਼ਰ ਤੈਅ ਕੀਤਾ, ਉਹ ਮਨ ਤੱਕ ਪਹੁੰਚ ਗਿਆ। ਗੁਰੂ ਦੇ ਅੰਮ੍ਰਿਤ ਬੋਲ ਮਨ ਨੂੰ ਮਿੱਠਾ ਲੱਗ ਜਾਏ, ਇਹ ਗੱਲ ਬੜੀ ਵੱਡੀ ਸੁਭਾਗੀ ਹੈ। ਜਿਨ੍ਹਾਂ Gurbani ਮਨ ਭਾਈਆ ਅੰਮ੍ਰਿਤ ਛਕ ਛਕੇ। ਜਾਂ ਗੁਰੂ ਅਮਰਦਾਸ ਜੀ ਦਾ ਵੀ ਇੱਕ ਪਾਵਨ ਬੋਲ ਚੇਤੇ ਕਰ ਲਈਏ। ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਜਿਨ ਕੋ ਨਦਰ ਕਰਮ ਹੋਵੇ, ਜਿਹਦੇ ਉੱਤੇ ਬਖਸ਼ਿਸ਼ ਹੋ ਜਾਏ, ਹਿਰਦੇ ਤਿਨਾ ਸਮਾਣੀ। ਸ਼ਬਦ ਉਹਨਾਂ ਦੇ ਜ਼ੁਬਾਨ ਤੋਂ, ਕੰਨਾਂ ਤੋਂ ਅੱਗੇ ਹਿਰਦੇ ਤੱਕ ਪਹੁੰਚ ਜਾਂਦਾ ਹੈ। ਪੀਬੋ ਅੰਮ੍ਰਿਤ, ਉਹਨਾਂ ਲਈ ਸ਼ਬਦ ਸ਼ਬਦ ਨਹੀਂ ਰਹਿੰਦਾ, ਉਹਨਾਂ ਲਈ ਸ਼ਬਦ ਅੰਮ੍ਰਿਤ ਬਣ ਜਾਂਦਾ ਹੈ। ਚਿਮ ਚਿਮ ਵਰਸੈ ਅੰਮ੍ਰਿਤ ਧਾਰਾ ਦਾ ਆਨੰਦ ਮਾਣਦੇ ਨੇ ਉਹ ਲੋਕ, Gurbani ਦਾ ਰਸ ਮਾਣਦੇ ਨੇ ਉਹ ਲੋਕ। ਉਹਨਾਂ ਦੇ ਹਿਰਦੇ ਤਿਨਾ ਸਮਾਣੀ, ਪੀਬੋ ਅੰਮ੍ਰਿਤ ਸਦਾ ਰਹੋ ਹਰ ਰੰਗ। ਫਿਰ ਸਿਮਰਨ ਕਰਨਾ ਨਹੀਂ ਪੈਂਦਾ, ਫਿਰ ਅੱਠੇ ਪਹਿਰ ਆਪਣੇ ਪਿਆਰੇ ਦੀ ਯਾਦ ਵਿੱਚ ਜ਼ਿੰਦਗੀ ਬਤੀਤ ਹੁੰਦੀ ਹੈ। ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ। ਉਹ ਦਿਨ ਰਾਤ ਰੱਬੀ ਇਬਾਦਤ ਕਰਦਾ ਹੈ। ਉਹਦੇ ਸਰੀਰ ਦਾ ਇੱਕ ਇੱਕ ਅੰਗ ਰੱਬੀ ਪਿਆਰ ਵਿੱਚ ਰੰਗਿਆ ਜਾਂਦਾ ਹੈ। ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਸਦੀਵ ਕਾਲ ਇਸੇ ਬਾਣੀ ਨੂੰ ਦੁੱਖ ਸੁੱਖ ਸਾਂਝ ਸੰਸਾਰਕ ਜੀਵਨ ਜਾਚ ਰੱਬ ਨਾਲ ਮਿਲਣਾ, ਹਰ ਗੱਲ ਦੇ ਵਿੱਚ ਸਦਾ ਗਾਵੋ। ਸਦੀਵ ਇਸੇ ਬਾਣੀ ਨੂੰ ਗਾ ਕੇ ਮਨੁੱਖ ਆਪਣੀ ਜ਼ਿੰਦਗੀ ਦੀਆਂ ਸਮੁੱਚੀਆਂ ਲੋੜਾਂ ਪੂਰੀਆਂ ਕਰ ਸਕਦਾ ਹੈ। ਉਹਨੂੰ ਹੋਰ ਕਿਸੇ ਪਾਸੇ ਭਟਕਣ ਦੀ ਲੋੜ ਨਹੀਂ।
ਹੁਣ ਇਹ ਅੰਮ੍ਰਿਤ ਬੋਲ ਭਾਈ ਪਾਰੋ ਨੇ ਸੁਣੇ ਤੇ ਸੁਣ ਕੇ ਗੁਰੂ ਅੰਗਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਵਿੱਚ ਆਇਆ। ਕੁਝ ਦਿਨ ਸੇਵਾ ਕੀਤੀ। ਸੇਵਾ ਕਰਦਿਆਂ ਹੋਇਆਂ, Gurbani ਦੇ ਰਸ ਨੂੰ ਮਾਣਦਿਆਂ ਹੋਇਆਂ, ਇੱਕ ਦਿਨ ਗੁਰੂ ਦਰਬਾਰ ਵਿੱਚ ਪਰਮਹੰਸ ਦੀ ਗੱਲ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੇ ਕੀਤੀ। ਸੁਭਾਵਿਕ ਕਿਤੇ ਵਿਚਾਰ ਚੱਲਦਿਆਂ ਵਿੱਚੋਂ ਗੱਲ ਹੋ ਗਈ, ਪਰ ਭਾਈ ਪਾਰੋ ਵੱਖਰੇ ਤੌਰ ਤੇ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਨੂੰ ਮਿਲਿਆ। ਕਹਿਣ ਲੱਗਿਆ, ਪਾਤਸ਼ਾਹ, ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਜਿਹੜਾ ਤੁਸੀਂ ਅੱਜ ਪਰਮਹੰਸ ਦੀ ਗੱਲ ਕੀਤੀ ਹੈ, ਇਹ ਮੇਰੀ ਥੋੜ੍ਹੀ ਜਿਹੀ ਪਕੜ ਵਿੱਚ ਆਈ ਹੈ ਤੇ ਪਰ ਮੈਨੂੰ ਪੂਰੇ ਤੌਰ ਤੇ ਸਮਝ ਨਹੀਂ ਲੱਗ ਸਕੀ, ਤੁਸੀਂ ਕਿਰਪਾ ਕਰਕੇ ਸਮਝਾ ਦਿਓਗੇ? ਗੁਰੂ ਅੰਗਦ ਸਾਹਿਬ ਜੀ ਨੇ ਬੜੀ ਕਿਰਪਾ ਕੀਤੀ, ਬਖਸ਼ਿਸ਼ ਕੀਤੀ। ਭਾਈ ਪਾਰੋ ਨੂੰ ਉਸ ਪਰਮਹੰਸ ਦੀ ਸਾਰੀ ਗੱਲ ਸਮਝ ਆਈ, ਨਾਲ ਉਹਦੇ ਲੱਛਣ ਦੱਸੇ ਭਈ ਇੱਕ ਹੰਸ ਹੁੰਦਾ ਹੈ ਜਿਹੜਾ ਦੁਨੀਆ ਦੇ ਵਿੱਚ ਪ੍ਰਵਾਨਿਆ ਗਿਆ, ਉਹ ਹੰਸ ਦੀ ਚੁੰਝ ਵਿੱਚ ਖੱਟਾਪਣ ਰੱਬ ਨੇ ਲਾਇਆ ਹੁੰਦਾ ਹੈ। ਉਹ ਖੱਟੇਪਣ ਦੇ ਨਾਲ ਹੰਸ ਜਦੋਂ ਵੀ ਦੁੱਧ ਪੀਣ ਲੱਗਦਾ ਹੈ, ਉਹ ਦੁੱਧ ਫੁੱਟ ਜਾਂਦਾ ਹੈ, ਪਾਣੀ ਵੱਖਰਾ ਹੋ ਜਾਂਦਾ ਹੈ, ਫੁੱਟੀਆਂ ਵੱਖਰੀਆਂ ਹੋ ਜਾਂਦੀਆਂ ਨੇ। ਲੋਕਾਂ ਨੂੰ ਉਸ ਪਾਣੀ ਤੇ ਦੁੱਧ ਨੂੰ ਵੱਖਰਾ ਕਰਕੇ ਤੱਤ ਨੂੰ ਵੱਖਰਾ ਕਰਨ ਦੇ ਵਿੱਚ ਬੜੀ ਮਿਹਨਤ ਕਰਨੀ ਪੈਂਦੀ ਹੈ, ਪਰ ਹੰਸ ਨੂੰ ਉਹ ਕੁਦਰਤ ਨੇ ਦਾਤ ਦਿੱਤੀ ਹੈ ਤੇ ਹੰਸ ਜਿਹੜਾ ਉਹ ਫੁੱਟੀਆਂ ਚੁਗ ਲੈਂਦਾ, ਪਾਣੀ ਨੂੰ ਛੱਡ ਦਿੰਦਾ, ਇਸ ਲਈ ਉਹ ਹੰਸ ਹੈ। ਪਰ ਉਹਦੇ ਵਿੱਚ ਇੱਕ ਵੱਡੀ ਗੱਲ ਪਰਮਹੰਸ ਦੀ ਤਾਂ ਹੈ ਭਈ ਪਰਮਹੰਸ ਉਹ ਹੁੰਦਾ ਹੈ ਜਿਹੜਾ ਆਪਣੇ ਚੁਗਿਰਦੇ ਨੂੰ ਵੀ ਆਪਣਾ ਅਸਰ ਛੱਡ ਜਾਏ। ਤੇ ਜਿਵੇਂ ਗੁਰੂ ਕੇ ਮਹਾਨ ਗੁਰਸਿੱਖ ਹੁੰਦੇ ਨੇ, ਉਹਨਾਂ ਨੇ Gurbani ਦੇ ਸ਼ਬਦ ਨਾਲ ਸੰਸਾਰ ਨੂੰ ਪੂਰਨ ਤੌਰ ਤੇ ਸਮਝ ਲਿਆ ਹੁੰਦਾ ਹੈ। ਉਹ ਸੰਸਾਰ ਦੇ ਵਿਕਾਰਾਂ ਵਿੱਚ ਨਹੀਂ ਉਲਝਦੇ, ਉਹ ਨਿਰੰਕਾਰ ਦੇ ਦੁੱਧ ਦੀਆਂ ਫੁੱਟੀਆਂ ਖਾ ਕੇ ਆਪਣੇ ਜੀਵਨ ਦੀ ਖੁਰਾਕ ਪੈਦਾ ਕਰ ਲੈਂਦੇ ਨੇ ਤੇ ਇਸ ਤਰ੍ਹਾਂ ਪ੍ਰਵਾਨ ਹੋ ਜਾਂਦੇ ਨੇ। ਪਰ ਪਰਮਹੰਸ ਤਾਂ ਨੇ ਉਹ ਆਪਣੇ ਚੁਗਿਰਦੇ ਨੂੰ ਵੀ, ਹੋਰਾਂ ਗੁਰੂ ਕੇ ਪਿਆਰਿਆਂ ਨੂੰ ਵੀ ਉਹ ਇਸ ਰੱਬੀ ਰਾਹ ਤੇ ਤੋਰ ਸਕਦੇ ਨੇ। ਉਹਨਾਂ ਦਾ ਜੀਵਨ ਲੋਕਾਂ ਲਈ ਮਿਸਾਲ ਬਣ ਜਾਂਦਾ ਹੈ।
ਭਾਈ ਪਾਰੋ ਦਾ ਜੀਵਨ ਇਹੋ ਜਿਹਾ ਸੀ, ਉਹ ਗੁਰੂ ਜੀ ਦੇ ਬੋਲ ਕੇਵਲ ਸੁਣ ਕੇ ਛੱਡ ਨਹੀਂ ਸੀ ਦਿੰਦਾ, ਬਲਕਿ ਆਪਣੇ ਜੀਵਨ ਵਿੱਚ ਧਾਰਨ ਕਰਕੇ ਉਹਨਾਂ ਦੀ ਕਮਾਈ ਕਰਨ ਲੱਗ ਪੈਂਦੇ ਸਨ। ਭਾਈ ਪਾਰੋ ਨੇ ਗੁਰੂ ਅੰਗਦ ਸਾਹਿਬ ਜੀ ਕੋਲੋਂ ਬੋਲ ਸੁਣੇ, ਇੱਕ ਇੱਕ ਬੋਲ ਸੁਣ ਸੁਣ ਕੇ ਆਪਣੀ ਅਕਲ ਦੇ ਉਸ ਖਜ਼ਾਨੇ ਵਿੱਚ ਮੋਤੀਆਂ ਵਾਂਗੂ ਟਿਕਾ ਲਿਆ ਤੇ ਮੁੜ ਉਸੇ ਤਰ੍ਹਾਂ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ। ਇੱਕ ਦਿਨ ਵਕਤ ਆਇਆ, ਭਾਈ ਪਾਰੋ ਪਰਮਹੰਸ ਬਣਿਆ ਤੇ ਪਰਮਹੰਸ ਬਣ ਕੇ ਗੁਰੂ ਸਾਹਿਬ ਦੇ ਘਰ ਦੀ ਸੇਵਾ ਕਰਦਾ ਰਿਹਾ। ਮੁੜ ਇੱਕ ਵਕਤ ਬਣਿਆ ਜਦੋਂ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਜੋਤੀ ਜੋਤ ਸਮਾ ਗਏ। ਭਾਈ ਪਾਰੋ ਨੂੰ ਤਾਂ ਗੁਰੂ ਦੀ ਜੋਤ ਨਾਲ ਪਿਆਰ ਸੀ ਨਾ। ਇਹ ਗੱਲ ਬਹੁਤ ਚੇਤੇ ਰੱਖਣ ਵਾਲੀ ਹੈ। ਮੈਂ ਬੇਨਤੀ ਕਰਾਂ, ਕਦੇ ਵਕਤ ਮਿਲਿਆ ਵੱਖਰੇ ਤੌਰ ਤੇ ਇਹਦੇ ਤੇ ਸਾਂਝ ਪਾਵਾਂਗਾ। ਸਿੱਖ ਕਦੇ ਸਰੀਰ ਨਾਲ ਨਹੀਂ ਸੀ ਜੁੜਿਆ, ਹਾਲਾਂਕਿ ਗੁਰੂ ਦੇ ਸਰੀਰ ਦਾ ਅੱਤ ਦਾ ਸਤਿਕਾਰ ਕਰਨਾ ਚਾਹੀਦਾ ਹੈ, ਪਿਆਰ ਕਰਨਾ ਚਾਹੀਦਾ ਹੈ, ਜਿਸ ਰਾਹੀਂ ਅੰਮ੍ਰਿਤ ਬੋਲ ਪ੍ਰਗਟ ਹੋਏ। ਸਿੱਖ ਨੂੰ ਆਪਣੇ ਵੀ ਸਰੀਰ ਦਾ ਬਹੁਤ ਸਤਿਕਾਰ ਕਰਨਾ ਚਾਹੀਦਾ ਹੈ, ਨਾ ਨਸ਼ੇ ਨਾ ਵਿਕਾਰ ਇਹਦੇ ਚ ਪਾਉਣੇ ਚਾਹੀਦੇ ਨੇ। ਪਰ ਚੇਤਾ ਰੱਖਿਓ, ਜਦੋਂ ਕੋਈ ਗੁਰੂ ਜੀ ਜੋਤੀ ਜੋਤ ਸਮਾ ਜਾਂਦੇ ਸਨ ਤੇ ਅਗਲੇਰੇ ਗੁਰੂ ਤਖਤ ਤੇ ਬੈਠ ਜਾਂਦੇ ਸਨ, ਇਤਿਹਾਸ ਵਿੱਚੋਂ ਕਦੇ ਇਹੋ ਜਿਹੀ ਕੋਈ ਮਿਸਾਲ ਪੜ੍ਹਨ ਨੂੰ ਨਹੀਂ ਮਿਲੀ ਵੀ ਸਿੱਖ ਨਿਰਾਸ਼ ਹੋ ਕੇ ਘਰੇ ਬੈਠ ਜਾਣ ਵੀ ਸਾਨੂੰ ਤਾਂ ਗੁਰੂ ਅੰਗਦ ਸਾਹਿਬ ਜੀ ਨਾਲ ਪਿਆਰ ਸੀ ਤੇ ਗੁਰੂ ਅਮਰਦਾਸ ਜੀ ਆ ਗਏ ਨੇ ਉੱਤੇ ਭੱਲੇ ਨੇ, ਸਾਡੀ ਕੋਈ ਸਾਂਝ ਨਹੀਂ, ਤੇ ਮੁੜ ਕੋਈ ਗੁਰੂ ਕਾ ਸਿੱਖ ਘਰੇ ਬੈਠ ਗਿਆ ਹੋਵੇ। ਗੁਰੂ ਅਮਰਦਾਸ ਜੀ ਦੇ ਵੇਲੇ ਨਵੇਂ ਸਿੱਖ ਆਏ ਹੋਣ, ਇਵੇਂ ਹੀ ਦਸਾਂ ਪਾਤਸ਼ਾਹੀਆਂ ਦੇ ਵੇਲੇ ਜਿਵੇਂ ਦਾ ਪਿਆਰ ਸਤਿਕਾਰ ਗੁਰੂ ਅੰਗਦ ਸਾਹਿਬ ਜੀ ਦੇ ਵੇਲੇ ਹੈ, ਉਸੇ ਤਰ੍ਹਾਂ ਦੀ ਪ੍ਰੇਮ ਭਾਵਨਾ ਸ਼ਰਧਾ ਗੁਰੂ ਦੇ ਨਾਲ ਸਾਚੀ ਪ੍ਰੀਤ ਗੁਰੂ ਅਮਰਦਾਸ ਜੀ ਦੇ ਵੇਲੇ ਵੀ ਹੁੰਦੀ ਸੀ। ਕਦੇ ਵਕਤ ਮਿਲਿਆ ਫਿਰ ਸਾਂਝ ਪਾਵਾਂਗਾ, ਅੱਜ ਆਪਾਂ ਇਸੇ ਗੱਲ ਵੱਲ ਰਹੀਏ। ਹੁਣ ਭਾਈ ਪਾਰੋ ਗੁਰੂ ਅਮਰਦਾਸ ਜੀ ਦੇ ਵੇਲੇ ਵੀ ਉਸੇ ਤਰ੍ਹਾਂ ਦੀ ਕਮਾਈ ਕਰਦਾ ਰਿਹਾ। ਇੱਕ ਦਿਨ ਉਹ ਪਰਮਹੰਸ ਬਣ ਗਿਆ, ਕੇਵਲ ਬੋਲਾਂ ਤੱਕ ਨਾ ਰਿਹਾ, ਉਹ ਵਾਕਈ ਪਰਮਹੰਸ ਬਣ ਗਿਆ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਉਹਨੂੰ ਪਰਮਹੰਸ ਦੀ ਪਦਵੀ ਵੀ ਬਖਸ਼ੀ ਸੀ, ਨਾਲ ਪਰਮਹੰਸ ਹੋਵੇ ਜਿਹੜਾ ਦੂਜਿਆਂ ਨੂੰ ਵੀ ਹੰਸ ਬਣਾ ਸਕਦਾ ਹੋਵੇ। ਹੰਸ ਤਾਂ ਉਹ ਹੁੰਦਾ ਹੈ ਜਿਹੜਾ ਉਹਦੇ ਨਾਲ ਭਾਵੇਂ ਕਾਂ ਸਦੀਆਂ ਬੈਠਾ ਰਵੇ, ਪਰ ਉਹ ਹੰਸ ਨਹੀਂ ਬਣਾ ਸਕਦਾ। ਪਰ ਜਿਹੜਾ ਪਰਮਹੰਸ ਹੈ ਉਹ ਦੂਜਿਆਂ ਨੂੰ ਵੀ ਹੰਸ ਬਣਾ ਸਕਦਾ ਹੈ। ਉਹ ਗੁਰੂ ਚਰਨਾਂ ਵਿੱਚ ਲਿਆ ਕੇ ਉਸ ਗੁਰੂ ਦਾ ਸੇਵਕ ਬਣ ਜਾਂਦਾ ਹੈ। ਕਿਆ ਹੰਸ ਕਿਆ ਬਗਲਾ ਜਾਂ ਕੋ ਨਦਰ ਕਰੇ, ਜੇ ਤਿਸ ਭਾਵੈ ਨਾਨਕਾ ਕਾਗੋ ਹੰਸ ਕਰੇ। ਉਹ ਗੁਰੂ ਅਮਰਦਾਸ ਜੀ ਦੇ ਚਰਨਾਂ ਵਿੱਚ ਕਬੂਲ ਹੋਇਆ ਸਿੱਖ ਕੇਵਲ ਪਰਮਹੰਸ ਨਾ ਰਿਹਾ, ਗੁਰੂ ਅੰਗਦ ਸਾਹਿਬ ਜੀ ਦੀਆਂ ਦਿੱਤੀਆਂ ਪਦਵੀਆਂ ਤੱਕ ਨਾ ਰੁਕਿਆ। ਗੁਰੂ ਅਮਰਦਾਸ ਜੀ ਨੇ ਇੱਕ ਹੋਰ ਪਦਵੀ ਉਹਨੂੰ ਬਖਸ਼ਿਸ਼ ਕੀਤੀ, ਉਹ ਸੀ 22 ਮੰਜੀਆਂ ਵਿੱਚੋਂ ਇੱਕ ਮੰਜੀ ਬਖਸ਼ਿਸ਼ ਕੀਤੀ ਅਤੇ ਪ੍ਰਚਾਰ ਲਈ ਉਹਨਾਂ ਨੂੰ ਅੱਗੇ ਤੋਰਿਆ। ਭਾਈ ਪਾਰੋ ਨੇ ਬਹੁਤ ਪ੍ਰਚਾਰ ਕੀਤਾ। ਗੁਰੂ ਦੇ ਦਰਸ਼ਨਾਂ ਲਈ ਕਦੇ ਵੀ ਲਮੇਰਾ ਵਿਛੋੜਾ ਨਹੀਂ ਸੀ ਪੈਣ ਦਿੰਦੇ। ਬਿਆਸਾ ਦੇ ਦੂਜੇ ਕੰਢੇ ਇਹਨਾਂ ਦਾ ਨਗਰ ਸੀ ਤੇ ਉਸ ਤੋਂ ਪਾਰਲੇ ਪਾਸੇ ਗੁਰੂ ਅਮਰਦਾਸ ਜੀ ਦਾ ਨਿਵਾਸ ਹੁੰਦਾ ਸੀ। ਜਦੋਂ ਵਕਤ ਆਉਣਾ, ਘਰੋਂ ਵੀ ਖੁੱਲ੍ਹਾ ਡੁੱਲਾ ਸੀ। ਜਿਵੇਂ ਅੱਜ ਦੇ ਜ਼ਮਾਨੇ 'ਚ ਕਹਿ ਲਈਏ ਵੀ ਕਿਸੇ ਨੇ ਬਹੁਤ ਵੱਡੀ ਮਹਿੰਗੀ ਕਾਰ ਰੱਖੀ ਹੋਵੇ, ਉਹ ਉਸ ਦੀ ਘਰੋਗੀ ਹਾਲਤ ਨੂੰ ਬਿਆਨ ਕਰਦੀ ਹੁੰਦੀ ਹੈ। ਕੇਵਲ ਕਾਰ ਨਹੀਂ ਹੁੰਦੀ, ਉਸ ਬੰਦੇ ਦਾ ਸਮੁੱਚਾ ਰਹਿਣ ਸਹਿਣ ਪ੍ਰਗਟ ਕਰਦੀ ਹੁੰਦੀ ਹੈ। ਇਸੇ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਮਹਿੰਗੀਆਂ ਘੋੜੀਆਂ ਅੱਜ ਦੀਆਂ ਮਹਿੰਗੀਆਂ ਕਾਰਾਂ ਵਰਗੀਆਂ ਹੁੰਦੀਆਂ ਸੀ। ਭਾਈ ਪਾਰੋ ਇਵੇਂ ਬਹੁਤ ਮਹਿੰਗੀ ਘੋੜੀ ਰੱਖੀ ਹੋਈ ਸੀ ਤੇ ਰੱਖੀ ਹੋਈ ਵੀ ਗੁਰੂ ਸਾਹਿਬਾਂ ਦੇ ਲਈ ਸੀ ਵੀ ਮੈਂ ਗੁਰੂ ਜੀ ਦੇ ਦਰਸ਼ਨ ਕਰਨ ਆਉਣਾ। ਕੇਵਲ ਭਾਈ ਪਾਰੋ ਨੂੰ ਆਪਣੀ ਹੀ ਚੰਗੀ ਘੋੜੀ ਰੱਖਣ ਦਾ ਸ਼ੌਕ ਨਹੀਂ ਸੀ, ਉਹਨੇ ਇੱਕ ਘੋੜੀ ਗੁਰੂ ਅਮਰਦਾਸ ਜੀ ਨੂੰ ਵੀ ਭੇਟਾ ਕੀਤੀ ਸੀ ਔਰ ਇਹ ਬੜੀ ਟ੍ਰੇਨਡ ਕੀਤੀ ਹੋਈ ਸੀ, ਜਿਹੜੀ ਆਪਣੇ ਸਵਾਰ ਨੂੰ ਪਛਾਣ ਲੈਂਦੀ ਸੀ, ਆਪਣੇ ਤੋਂ ਬਿਨਾਂ ਕਿਸੇ ਹੋਰ ਨੂੰ ਸਵਾਰੀ ਨਹੀਂ ਸੀ ਕਰਨ ਦਿੰਦੀ। ਜਦੋਂ ਬਾਬਾ ਦਾਤੂ ਜੀ ਗੁਰੂ ਅੰਗਦ ਸਾਹਿਬ ਜੀ ਦੇ ਪੁੱਤਰਾਂ ਨੇ ਇਹ ਬਰਾਬਰ ਗੱਦੀ ਲਾਈ ਸੀ ਤਾਂ ਉਦੋਂ ਸਮਾਨ ਲੁੱਟ ਕੇ ਲੈ ਕੇ ਚੱਲੇ ਸਨ। ਬਾਬਾ ਦਾਤੂ ਜੀ ਤੇ ਦਾਸੂ ਜੀ ਦੋਵੇਂ ਗੱਦੀਆਂ ਲਾ ਕੇ ਬੈਠ ਗਏ ਸਨ। ਜਦੋਂ ਸਮਾਨ ਲੁੱਟ ਕੇ ਲੈ ਕੇ ਚੱਲੇ ਸਨ ਤੇ ਘੋੜੀ ਵੀ ਲੈ ਕੇ ਚੱਲੇ ਸਨ, ਤਾਂ ਘੋੜੀ ਤੇ ਸਵਾਰ ਹੋਏ ਤਾਂ ਉਸ ਵੇਲੇ ਉਹ ਘੋੜੀ ਨੇ ਆਪਣੇ ਤੋਂ ਥੱਲੇ ਸੁੱਟ ਦਿੱਤਾ। ਗੁਰੂ ਪੁੱਤਰ ਹੋਣ ਦੇ ਨਾਤੇ ਵੀ ਉਹਨਾਂ ਦੀ ਲੱਤ ਟੁੱਟ ਗਈ ਤੇ ਲਮੇਰਾ ਸਮਾਂ ਜ਼ਿੰਦਗੀ 'ਚ ਕਰਲਾਉਂਦੇ ਰਹੇ ਸਨ। ਉਹੀ ਘੋੜੀ ਸੀ ਜਿਹੜੀ ਹਰ ਵਕਤ ਗੁਰੂ ਅਮਰਦਾਸ ਜੀ ਦੇ ਉਸ ਨੂੰ ਪਹਿਚਾਣ ਕੇ, ਆਪਣੇ ਸਵਾਰ ਨੂੰ ਪਹਿਚਾਣ ਕੇ ਉਹ ਹਰ ਜਗ੍ਹਾ ਤੇ ਮਦਦ ਕਰਦੀ ਸੀ। ਮੈਂ ਜਿਹੜੀ ਬੇਨਤੀ ਕਰ ਰਿਹਾ ਸਾਂ, ਭਾਈ ਪਾਰੋ ਇਵੇਂ ਘੋੜੀ ਤੇ ਸਵਾਰ ਹੋਣਾ, ਬਿਆਸਾ ਦਰਿਆ ਪਾਰ ਕਰਕੇ ਗੁਰੂ ਜੀ ਦੇ ਦਰਸ਼ਨ ਕਰਕੇ ਆਪਣੇ ਘਰ ਦੇ ਕਾਰੋਬਾਰਾਂ ਨੂੰ ਸ਼ੁਰੂ ਕਰ ਲੈਣਾ ਤੇ ਨਾਲ ਜੋ ਮੰਜੀਦਾਰ ਹੋਣ ਦੇ ਨਾਤੇ ਪ੍ਰਚਾਰ ਦੀ ਡਿਊਟੀ ਸੀ ਉਹ ਵੀ ਸੇਵਾ ਨਿਭਾਉਣੀ। ਇੱਕ ਵਾਰੀ ਪਿੱਛੇ ਜ਼ਿਕਰ ਆ ਚੁੱਕਾ ਹੋਇਆ, ਇੱਕ ਵਾਰੀ ਉਹ ਬਿਆਸਾ ਪਾਰ ਕਰਨ ਲੱਗੇ, ਇੱਕ ਬਹੁਤ ਵੱਡਾ ਘੋੜਿਆਂ ਦਾ ਵਪਾਰੀ ਅੱਲਾ ਯਾਰ, ਉਹ ਇਹਨਾਂ ਦੇ ਜੀਵਨ ਤੋਂ ਬੜਾ ਪ੍ਰਭਾਵਿਤ ਹੋਇਆ, ਕਰਨੀ ਤੋਂ ਬੜਾ ਪ੍ਰਭਾਵਿਤ ਹੋਇਆ, ਗੁਰੂ ਚਰਨਾਂ ਵਿੱਚ ਗਿਆ ਤੇ ਉਹ ਮੁਸਲਮਾਨ ਹੋਣ ਦੇ ਬਾਵਜੂਦ ਵੀ ਸਤਿਗੁਰੂ ਜੀ ਦੀ Sikhi ਨੂੰ ਧਾਰਨ ਕਰਕੇ ਗੁਰੂ ਕਾ ਸੇਵਕ ਬਣਿਆ ਤੇ ਉਹਨੇ ਵੀ ਇੰਨੀ ਕਮਾਈ ਕੀਤੀ ਸੀ, ਉਹ ਵੀ ਮੰਜੀਦਾਰ ਬਣਿਆ। ਉਹਦਾ ਜ਼ਿਕਰ ਪਿੱਛੇ ਆਪਾਂ ਕਰ ਚੁੱਕੇ ਹੋਏ ਹਾਂ। ਗੁਰੂ ਅਮਰਦਾਸ ਜੀ ਦੇ ਹੀ ਪਰਿਵਾਰ ਵਿੱਚੋਂ, ਪਹਿਲੀ ਗੱਲ ਤਾਂ ਪਿੰਡ ਵਿੱਚੋਂ ਹੀ ਬੇਅੰਤ ਗੁਰੂ ਕੇ ਸਿੱਖ ਜਿਹੜੇ ਸਨ ਉਹ ਗੁਰੂ ਅਮਰਦਾਸ ਜੀ ਦੇ ਜਾਂ ਗੁਰੂ ਨਾਨਕ ਸਾਹਿਬ ਜੀ ਦੇ ਦਰਸਾਏ ਹੋਏ ਰਾਹ ਦੇ ਪੰਧੀ ਬਣੇ ਸਨ। ਤੇ ਇਸੇ ਪਰਿਵਾਰ ਵਿੱਚੋਂ ਭਾਈ ਨਾਰਾਇਣ ਦਾਸ ਜੀ ਉਹ ਨੇ ਜਿਨ੍ਹਾਂ ਨੂੰ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਨੂੰ ਆਪਣੀ ਬੇਟੀ ਦਾ ਰਿਸ਼ਤਾ ਦਿੱਤਾ ਸੀ। ਸਤਿਗੁਰੂ ਜੀ ਦੇ ਘਰ ਭਾਈ ਨਾਰਾਇਣ ਦਾਸ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਹੁਰਾ ਸਾਹਿਬ ਹੋਣ ਦਾ ਵੀ ਉਹਨਾਂ ਨੂੰ ਮਾਣ ਪ੍ਰਾਪਤ ਹੈ। ਉਹ ਇਸੇ ਪਰਿਵਾਰ ਵਿੱਚੋਂ ਇਸੇ ਡੱਲੇ ਨਗਰ ਦੇ ਵਾਸੀ ਸਨ। ਤੋ ਭਾਈ ਪਾਰੋ ਜੀ ਦਾ ਜੀਵਨ ਇੱਕ ਬਹੁਤ ਮਿਸਾਲ ਦਾ ਜੀਵਨ ਸੀ। ਇੱਕ ਆਪਣੇ ਬੋਲਾਂ ਨਾਲ ਤਾਂ ਪ੍ਰਚਾਰ ਕਰਦੇ ਸਨ, ਪਰ ਆਪਣੀ ਕਰਨੀ ਦੇ ਨਾਲ ਹੀ ਕਿੰਨੇ ਲੋਕਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜ ਕੇ ਰੱਬੀ ਰਾਹ ਤੇ ਤੋਰਿਆ ਸੀ। ਭਾਈ ਪਾਰੋ ਜੀ ਦਾ ਜੀਵਨ 22 ਮੰਜੀਆਂ ਵਿੱਚੋਂ ਇੱਕ ਉੱਘੜਦਾ ਸਿਤਾਰਾ, ਚਮਕਦਾ ਸਿਤਾਰਾ ਹੈ, ਜਿਹੜਾ ਅੱਜ ਵੀ ਉਹਨਾਂ ਦਾ ਜੀਵਨ ਪਿਆਰ ਭਾਵਨਾ ਨਾਲ ਪੜ੍ਹੇਗਾ ਤੇ ਯਕੀਨ ਕਰਕੇ ਜਾਣਿਓ ਉਹਨੂੰ ਗੁਰੂ ਤੇ ਸ਼ਰਧਾ, ਭਰੋਸਾ, ਭਾਵਨਾ ਯਕੀਨਨ ਪੱਕੀ ਹੋ ਜਾਏਗੀ। ਗੁਰੂ ਦੇ ਚਰਨ ਪਕੜ ਕੇ ਉਹ ਵੀ ਆਪਣੀ ਜ਼ੁਬਾਨੋਂ ਗਾਏਗਾ, ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣ ਆਵੇ। ਗੁਰੂ ਕਿਰਪਾ ਕਰੇ ਅਸੀਂ ਇਹਨਾਂ ਗੁਰਸਿੱਖਾਂ ਦੇ ਜੀਵਨ ਦੀ ਖੁਸ਼ਬੂ ਆਪਣੇ ਜੀਵਨ ਵਿੱਚ ਮਾਣ ਸਕੀਏ ਜੀ। ਭੁੱਲਾਂ ਦੀ ਖਿਮਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।